ਚਲੋ ਮੇਰੀ ਭੈਣ ਆਈ ਹੈ ਨਾ, ਇਸ ਕਰਕੇ ਬਾਹਰੋਂ ਖਵਾਣੀ ਪੈ ਰਹੀ ਹੈ। ਪਤਾ ਨਹੀਂ ਬੜੀ ਗੰਦੀ ਗੰਦੀ ਥਾਵਾਂ ਤੇ ਗੁਰਕਦਾ ਏ। ਅੰਦਰ ਹੱਥ ਪਾ ਕੇ ਗੁਰਕ ਰਿਹਾ ਸੀ ਇਹ ਤਾਂ ਨਿੱਕਰ ਦੇ।
ਉਂਗਲੀ ਮੂੰਹ ਚ ਪਾ।
ਉਹੀ ਹੱਥ ਨੇ ਮੇਰੇ ਮੂੰਹ 'ਚ ਪਾਤਾ। ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ JEONA, ਤੁਸੀਂ ਦੇਖ ਰਹੇ ਹੋ The Happiest Couple. ਤੁਹਾਨੂੰ ਪਤਾ ਸਾਡੀ ਇਹ ਜਲੰਧਰ ਵਾਲੀ ਭੈਣ ਆਈ ਹੋਈ ਸੀ, ਆਈ ਹੋਈ ਹੈ ਮਤਲਬ। ਵਾਹ ਵਾਹ ਵਾਹ, ਨਾਲ ਆਏ ਨੀ ਮਹਿਕਪ੍ਰੀਤ ਕੌਰ ਦੇ ਨਾਲ ਵੰਸ਼ਪ੍ਰੀਤ ਸਿੰਘ ਤੇ ਨਾਲ ਸਾਡੇ ਜੀਜਾ ਜੀ, ਮਤਲਬ ਫੁੱਫੜ ਜੀ ਆਏ ਨੇ। ਇਬਾਦਤ ਦੇ ਫੁੱਫ ਇਬਾਦਤ ਫੁੱਫੜ ਜੀ ਆਏ ਨੇ।
ਇਬਾਦਤ ਦੇ ਫੁੱਫੜ ਜੀ।
ਫੁੱਫੜ ਜੀ ਰੋਟੀ ਨਹੀਂ ਖਾਣੀ ਪਹਿਲਾਂ ਫੁੱਫੜ ਜੀ ਤੋਂ?
ਫੁੱਫੜ ਜੀ ਰੁੱਸਣੇ ਨਹੀਂ ਚਾਹੀਦੇ।
ਹਾਂ, ਫੁੱਫੜ ਜੀ ਤੋਂ ਪਹਿਲਾਂ ਰੋਟੀ ਨਹੀਂ ਖਾਣੀ, ਠੀਕ ਹੈ? ਉਂਗਲੀ ਭਾਵੇਂ ਖਾ ਲੈ। ਆ ਵੰਸ਼ਪ੍ਰੀਤ ਸਿੰਘ, ਕੀ ਨਾਮ ਹੈ ਤੇਰਾ? ਕੀ ਹੈ ਇੱਧਰ ਆਪਣਾ ਦੱਸ।
ਨਾਮ ਦੱਸੋ ਨਾ ਪੂਰਾ।
ਕਹਿ ਮੈਂ ਹਾਂ HAPPIEST COUPLE. ਐ ਤੇਰੀ। ਚਲੋ ਕਿਰਨ ਨੇ ਅਹ, ਕਹਿੰਦੀ ਕਹਿੰਦੀ ਆਏ ਨੇ ਤੇਰੇ ਭੈਣ ਭਰਾ, ਮੈਂ ਕੀ ਕਰਾਂ ਫਿਰ, ਰੋਟੀ ਨਹੀਂ ਮੈਂ ਬਣਾਣੀ।
ਅੱਛਾ,
ਮੈਂ ਕਹਿੰਦੀ ਰੋਟੀ ਨਹੀਂ ਖਵਾਣੀ ਅੱਜ, ਬਾਹਰੋਂ ਖਵਾ ਕੇ ਲਿਆ। ਕਹਿੰਦੀ ਮੈਂ ਨਹੀਂ ਬਣਾ ਸਕਦੀ ਬਈ ਮੇਰੇ ਤਾਂ ਹੱਥ ਖੜੇ ਨੇ।
ਹੱਥ ਖੜੇ ਨੇ ਕਹਿੰਦੇ।
ਜੇ ਕਿਤੇ ਚਲੋ ਮੇਰੀ ਭੈਣ ਆਈ ਹੈ ਨਾ, ਇਸ ਕਰਕੇ ਬਾਹਰੋਂ ਖਵਾਣੀ ਪੈ ਰਹੀ ਹੈ। ਪਰ ਨਹੀਂ, ਕਿਰਨ ਨੇ ਦੁਪਹਿਰੇ ਬਹੁਤ ਸੋਹਣੀਆਂ ਸਬਜ਼ੀਆਂ ਬਣਾਈਆਂ ਸੀ, ਸਵਾਦ ਬਣਾਈਆਂ ਸੀ। ਉਹ ਵੀ ਵੀਡੀਓ ਬਣਾਣੀ ਭੁੱਲ ਗਏ ਸ਼ੂਟ ਦੇ ਚੱਕਰ ਦੇ ਵਿੱਚ। ਕਿਰਨ ਨੇ ਬਣਾਇਆ ਸੀ ਮਟਰ ਪਨੀਰ, ਤੋਰੀਆਂ ਤੇ ਪੇਠਾ, ਪੁਲਾਓ, ਰਾਇਤਾ ਰੂਤਾ, ਬਹੁਤ ਵਧੀਆ।
ਪੇਠਾ,
ਔਰ ਮੈਂ ਨਾ ਉਦੋਂ ਦਾ ਹੀ ਟੁੰਨ ਹੋਇਆ, ਮੈਂ ਸਹੀ ਦੱਸਾਂ ਤੇ, ਇਸ ਕਰਕੇ ਮੈਂ ਉਦੋਂ ਦਾ ਪੂਰਾ ਟੁੰਨ ਆ।
ਪੂਰਾ ਟੋਨਾ।
ਚਲਿਏ ਦੀਦੀ?
ਚਲਿਏ, ਚਲੋ। ਚਲੋ ਫਿਰ ਨਿਕਲੋ।
ਚਲੋ ਫਿਰ, ਚਲੋ ਚਲੋ, ਉੱਪਰੋਂ ਉੱਪਰੋਂ ਖੋਲਾਂਗਾ ਮੈਂ। ਚਲੋ ਜੀ। ਮੇਰੇ ਨਾਲ ਤਾਂ ਬਾਹਲੀ ਮਾੜੀ ਹੋ ਗਈ ਏ ਬਾਹਲੀ। ਉਹਦੇ ਕੀ ਕਰ ਰਿਹਾ ਉਹ? ਕਿੱਥੇ ਕੁਰਕੀ ਜਾਂਦੇ ਭਰਾ? ਇਹਨੇ ਮੇਰੇ ਮੂੰਹ ਤੇ ਉਂਗਲ ਮਾਰਤੀ ਏ। ਪਤਾ ਨਹੀਂ ਬੜੀ ਗੰਦੀ ਗੰਦੀ ਥਾਵਾਂ ਤੇ ਗੁਰਕਦਾ ਏ। ਅੰਦਰ ਹੱਥ ਪਾ ਕੇ ਗੁਰਕ ਰਿਹਾ ਸੀ ਇਹ ਤਾਂ ਨਿੱਕਰ ਦੇ।
ਉਂਗਲੀ ਮੂੰਹ ਚ ਪਾ।
ਉਹੀ ਹੱਥ ਨੇ ਮੇਰੇ ਮੂੰਹ 'ਚ ਪਾਤਾ। ਮੈਨੂੰ ਸ਼ੁੱਧ ਕਰਨਾ ਪੈਣਾ। ਓਹ
ਗੋਲੀ ਮਾਰੀ ਹੋਈ ਆ।
ਹੈ ਪਰ ਦੀਦੀ, ਨਿੱਕਰ ਥੱਲੇ ਕਰਕੇ ਅੰਦਰ ਹੱਥ ਪਾ ਕੇ ਖੁਰਕ ਰਿਹਾ ਤੇ ਉਹੀ ਮੇਰੇ ਹੱਥ ਮੂੰਹ 'ਚ ਪਾਤਾ ਇਹਨੇ। ਵੰਸ਼, ਤੇਰੇ ਨਾਲ ਤਾਂ, ਤੂੰ ਮੇਰੇ ਨਾਲ ਤਾਂ ਐਡੀ ਮਾੜੀ ਕਰਤੀ ਨਾ ਅੱਜ। ਸੱਚ ਕਹਿ ਰਿਹਾ, ਮੈਨੂੰ ਪਿਲਾਓ ਕੋਈ ਅੰਮ੍ਰਿਤ ਅੰਮ੍ਰਿਤ ਯਾਰ, ਮੂੰਹ ਸਾਫ਼ ਕਰੋ ਮੇਰਾ, ਕੋਈ ਕੋਲਗੇਟ ਲਵਾਓ ਮੇਰੇ ਮੂੰਹ ਨੂੰ।
ਕਿੱਧਰੋਂ ਨਿਕਲਣਾ?
ਹੈ ਇੱਧਰ ਆ ਜੀ, ਇੱਧਰ ਕਰ।
ਚੁੱਪੀ ਜਿਹੜੀ ਚੀਜ਼ਾਂ ਤੋਂ ਡਰਦਾ।
ਉਹੀ ਚੀਜ਼ ਕਰਤਾ ਇਹਨੇ ਮੇਰੇ ਨਾਲ।
ਓ ਮਾਈ ਗॉड ਯਾਰ,
ਇਹ ਬਾਤ ਤੇਰੇ ਬਾਪੂ ਦਾ ਤਾਂ ਬੁਰਾ ਹਾਲ ਹੈ ਅੱਜ।
ਉੱਤੇ ਕਹਿੰਦੇ ਖੱਟੀ ਜਿਹੀ ਉਂਗਲੀ।
ਹਾਂ, ਬੜੀ ਖੱਟੀ ਜਿਹੀ ਉਂਗਲੀ ਏ, ਨਮਕੀਨ ਜੀ ਐਨ, ਪਤਾ ਨਹੀਂ ਕਿਵੇਂ ਦੀ ਆ ਤੁਹਾਡੀ ਦੀ ਓਏ।
ਉਹ ਆਪ ਵੀ ਹੱਸ ਰਿਹਾ ਜੇ।
ਇਧਰ ਲੈਫਟ ਲੈ ਲਓ।
ਇੱਧਰ ਭਾਜੀ ਲੈਫਟ।
ਬਾਹਲਾ ਬੁਰਾ ਹੋਇਆ ਜੀ ਮੇਰੇ ਨਾਲ ਤਾਂ।
ਉੱਤੇ ਵੀ ਚੱਲ ਰਿਹਾ ਆਪਣੇ ਤਾਂ ਉੱਥੇ ਵੀ ਆ ਗਏ ਸਾਡੇ। ਬਾਹਰ ਵੈਦਰ ਅੱਛਾ ਵਾ ਨਾ, ਠੰਡਾ ਠੰਡਾ ਮੌਸਮ ਬਾਹਰ ਅੱਜ।
ਹੂੰ ਹੂੰ ਸਹੀ ਗੱਲ ਹੈ, ਮੌਸਮ ਬਹੁਤ ਵਧੀਆ।
ਵੀ ਤਾਂ ਬੋਲਣਗੇ ਮੇਰੇ।
ਮੈਂ ਨਾ ਹੁਣੀ ਕੁਰਲੀਆਂ ਕਰਕੇ ਆਇਆ ਚੰਗੀ ਤਰ੍ਹਾਂ, ਮੇਰੇ ਮੂੰਹ 'ਚ ਥੁੱਕ ਹੀ ਬੜਾ ਆ ਰਿਹਾ ਉਦੋਂ ਦਾ, ਬਚਾ ਲਓ ਕੋਈ। ਜੀ ਤੁਹਾਡੇ ਮੁੰਡੇ ਨੇ ਤਾਂ ਬਾਹਲਾ ਹੀ ਕੰਮ ਕਰਤਾ ਮੇਰਾ ਖਰਾਬ।
ਉਹ ਵੀ ਤੁਰਿਆ ਰਿਹਾ।
ਤੇਰੇ ਨਾਲ ਤਾਂ ਨਹੀਂ ਮੈਂ ਬੋਲਦਾ ਓਏ। ਅਤਿਆਚਾਰੀ ਅਤਿਆਚਾਰੀ।
ਮੈਂ ਪਵਾਈ ਹੁੰਦੇ ਸਾਰੇ ਜਾਣੇ ਪਹਿਲਾਂ ਇੱਕ ਵਾਰੀ
ਆਓ ਪਾ ਲਓ ਪਲੇਟਾਂ ਚੱਕੋ ਤੇ ਜਾਓ।
ਫੇਰ ਹੀ ਬੈਂਦੇ।
ਇੱਕੋ ਵਾਰੀ ਬੈਠੋ, ਆਜੋ ਬੇਟਾ, ਚਲੋ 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 ਛਕੋ।
ਉਹ ਮੂਵੀ ਵਾਲੀ ਸੱਚੀ ਗੱਲ ਹੋ ਗਈ, ਮੇਰੇ ਫੁੱਫੜ ਜੀ ਵੀ ਰੁੱਸ ਗਏ, ਖਾਣਾ ਤੋਂ ਅੱਛਾ ਨਹੀਂ ਲੱਗੀ।
ਫੁੱਫੜ ਫੁੱਫੜ ਜੀ ਫੁੱਫੜ ਜੀ ਰੁੱਸ ਗਏ ਨਾ।
ਹੋਰ
ਫੁੱਫੜ ਨੇ ਰੋਟੀ ਨਹੀਂ ਖਾਧੀ, ਆਪਣਾ ਖਾਣਾ ਹੀ ਅਲੱਗ ਪੈਕ ਕਰਾ ਲਿਆ। ਕਹਿੰਦੀ ਕਹਿੰਦੀ ਫਿਲਮ ਵਾਲੀ ਗੱਲ ਸੱਚ ਹੋ ਗਈ, ਫੁੱਫੜ ਰੁੱਸ ਕੇ ਰੋਟੀ ਨਹੀਂ ਖਾਧੀ ਫੁੱਫੜ ਨੇ।
ਨਹੀਂ ਪੜੇ, ਇਹ ਫੁੱਫੜ ਥੋੜੇ ਠੀਕ ਨੇ, ਇਹ ਨਾਲ ਬਹਿ ਕੇ ਰੋਟੀ ਤਾਂ ਖਾ ਲੈਂਦੇ ਨੇ।
ਹਾਂ
ਨਹੀਂ ਦੇਖਣਾ ਵੀ ਫੁੱਫੂ ਵਾਲੇ ਤੇ ਰੋਣਾ ਵੀ ਫੁੱਫੂ ਨੂੰ ਦੇਖ ਦੇਖ ਕੇ ਆ।
ਹਾਂ
ਫੇਰ ਚੋਰੀ ਚੋਰੀ ਕਹਿੰਦੀ ਫਿਰ ਬਾਤ ਕਰ।
ਆਪਾਂ ਦੇਖਦੀ ਆ ਨਾ। ਲੋ ਜੀ, ਬਾਹਲਾ ਜ਼ਿਆਦਾ ਜਲੂਸ ਕੱਢਿਆ ਜਿਉਣੇ ਦਾ ਵੰਸ਼ ਨੇ ਇਸ ਵਾਰ, ਉਹ ਬਾਹਲਾ ਕਲੋਲ ਹੋ ਗਈ ਮੇਰੇ ਨਾਲ। ਤੇ ਸਵੇਰੇ ਸਵੇਰੇ ਭਾਜੀ ਹੁਣੇ ਚਲੇ ਗਏ ਤੇ ਮੈਂ ਤਾਂ ਕਿਹਾ ਵੀ ਰੁਕੋ ਤੁਸੀਂ ਹਨਾ, ਇੱਕ ਡੇ ਵਨ ਡੇ ਲਈ ਤੁਸੀਂ ਆਏ ਹੋ ਹਨਾ, ਚਲੋ ਇੰਜੋਏ ਆਪਾਂ ਖਾਸਾ ਕੀਤਾ ਸਾਰਿਆਂ ਨੇ, ਹਾਸਾ ਖੇਡਾ, ਰਾਤ ਨੂੰ ਆ ਕੇ ਪਾਉਂਦੇ ਰਹੇ ਬਹੁਤ। ਸਵੇਰੇ ਸਵੇਰੇ ਫਿਰ ਭਾਜੀ ਹੁਣੇ ਜਲਦੀ ਨਿਕਲ ਗਏ। ਤੇ ਹੁਣ ਮੈਂ, ਪਰਮ, ਇਬਾਦਤ ਤੇ ਉਹਦੀ ਮੰਮੀ ਅਸੀਂ ਇੱਥੇ ਬੈਠੇ ਆ। ਪਰਮ ਨੇ ਚੱਕਿਆ ਐਡਾ ਵੱਡਾ ਡੱਬਾ, ਅਨਬਾਕਸਿੰਗ ਕਰ ਰਹੀ ਹੈ ਆਪਣੀ ਦੀਦੀ ਦੀ ਚੇਅਰ ਦੀ, ਆਪਣੀ ਛੋਟੀ ਦੀਦੀ ਪਰ ਇਬਾਦਤ ਦੀ ਚੇਅਰ ਦੀ ਅਨਬਾਕਸਿੰਗ ਕਰ ਰਹੀ ਹੈ। ਚੇਅਰ ਕਾਹਨੂੰ ਹੈ? ਇਹ ਫੀਡਿੰਗ ਚੇਅਰ ਮੰਗਾਈ ਹੈ, ਇਹਦੇ ਉੱਪਰ ਬੈਠ ਕੇ ਇਬਾਦਤ ਰੋਟੀ ਖਾਇਆ ਕਰੇਗੀ, ਕਿਉਂਕਿ ਐਵੇਂ ਐਦਾਂ ਪਲਟ ਪੁਲਟ ਜਾਂਦੀ ਇੱਧਰ ਉੱਧਰ। ਆਜਾ ਫੜ ਲੈ ਡੱਬਾ, ਫੜ ਲੈ ਡੱਬਾ, ਫੜ ਲੈ ਬਾਬੂ।
ਚੱਲ ਚੱਲ, ਧਿਆਨ ਨਾਲ, ਚਾਕੂ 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 ਤੇ।
ਤਾਂ ਤੁਸੀਂ ਇਹਨੂੰ ਪਿੱਛੇ ਕਰ ਲਓ ਇਬਾਦਤ ਨੂੰ। ਬੇਟਾ ਤੁਸੀਂ ਧਿਆਨ ਨਾਲ ਨਾ।
ਹੂੰ
ਹਾਂ, ਇਹ ਇਧਰੋਂ ਵੀ ਖੋਲੋਗੇ, ਇਧਰੋਂ ਸਾਈਡ ਤੋਂ ਵੀ ਚਾਕੂ ਵੱਜੇ।
ਉੱਪਰ ਵਾਲੀ
ਲੈ ਮੈਨੂੰ ਫੜਾ ਚਾਕੂ ਫੜਾ। ਲੋ ਜੀ, ਇਹਦੀ ਫੀਡਿੰਗ, ਇਬਾਦਤ ਦੀ ਫੀਡਿੰਗ ਚੇਅਰ ਆ ਗਈ ਜੀ। ਇਹ ਆਪਾਂ ਮੰਗਾਈਏ ਫਸਟ ਕਰਾਈ ਤੋਂ। ਆਏ ਖੋਲ ਜਾ ਬਾਈ। ਫਸਟ ਕਰਾਈ ਤੋਂ ਮੰਗਾਈਏ ਨਾ? ਹਾਂ, ਫਸਟ ਕਰਾਈ ਤੋਂ ਹੀ ਆਈਏ। ਇਹ ਤਾਂ ਕੁਰਸੀ ਹੋ ਗਈ। ਹਾਂ, ਇਹ ਤਾਂ ਕਿਵੇਂ ਕਰਾਂਗੇ ਇੰਸਟਾਲ
ਲਿਖਿਆ ਹੋਆ ਕਿ ਬੁੱਕ ਤਾਂ ਹੋ ਗਈ ਵਿੱਚ ਕਿਤੇ ਨਾ, ਬੁੱਕ ਹੋਣੀ ਵਿੱਚ।
ਹੈ? ਆ ਪੈਪ ਨੇ ਤਾਂ ਮੈਂ ਚਲੋ ਸਮਝ ਲਾਂਗੇ, ਮੱਥਾ ਮੱਥਾ ਮਾਰ ਲਾਂਗੇ।
ਭਾਰੀ ਨੇ।
ਰੱਖ ਲਓ। ਹਾਂ, ਭਾਰੀ ਨੇ ਨਾ ਪੈਪ।
ਹੂੰ
ਇਹਦੇ ਵਿੱਚ ਹੁਣ ਕੀ ਕੀ ਨਿਕਲੇ? ਇਹ ਤਾਂ ਬੈਲਟਾਂ ਨੇ। ਇਹ ਬੈਲਟਾਂ ਬੈਲਟਾਂ ਰੱਖ ਦੋ ਉੱਪਰ, ਉਹ ਉੱਪਰ ਸੋਫੇ ਤੇ ਰੱਖ ਦੋ ਉੱਪਰ ਸੋਫੇ ਤੇ, ਸੋਫੇ ਸੋਫੇ ਤੇ ਬੇਟਾ।
ਹੂੰ
ਇਹ ਤਾਂ ਇਹਦਾ ਉਹਦੇ ਨਾਲ ਕਾਗਜ਼ਾਂ ਕੂਗਜ਼ਾਂ ਨਾਲ ਮਿਕਸ ਹੋ ਜਾਣਗੀਆਂ। ਚੱਲ ਇਹ ਵੀ, ਇਹ ਕੀ ਹੈ? ਇਹ ਟਾਇਰ ਨੇ ਨਾ ਨੇ ਸਟੈਂਡ ਨੇ ਇਹ ਚੇਅਰਾਂ ਦੇ।
ਪਤਾ ਨਹੀਂ।
ਹਾਂ, ਲਓ ਜੀ, ਆਹ ਕੀ ਕੁਛ ਨਿਕਲਿਆ? ਇਹ ਤਾਂ ਸੀਟ ਨਿਕਲੀ ਹੈ ਜੀ।
ਹੂੰ
ਆਹ ਸੀਟ ਹੈ ਵਿੱਚੋਂ, ਆਹ ਉਹਦੀਆਂ ਇਹ ਇਹ ਉਹਦੀ ਪਿੱਠ ਹੈ,
ਕਿਧਰ?
ਨਾ ਮੈਂ ਕਰ ਦਿੰਦਾ, ਕਰ ਦਿੰਦਾ, ਲਿਆ।
ਲਓ ਜੀ, ਸ਼ਿੱਪੀ ਕਰਨ ਲੱਗੇ ਹੁਣ ਇੰਸਟਾਲ। ਉਹਨੂੰ ਕਿੱਡੀ ਕਾਹਲੀ ਬਹਿਣ ਦੀ ਵੇ, ਹੂੰ ਹੂੰ ਕੰਡੀ ਆ। ਕੀ ਗੱਲ ਆ ਇਬਾਦਤ? ਚਾ ਨੀਂਦ ਆ ਰਹੀ ਆ? ਨੀਂਦ ਆ ਰਹੀਆਂ ਨੇ।
ਲਓ ਜੀ, ਆਹ ਹੋ ਗਈ ਚੇਅਰ। ਆਹ ਕਿੱਥੇ ਲੱਗਦਾ?
ਇਹ ਬੁੱਕ ਕਿਹੜੀ? ਉਹ ਕਿੱਥ- ਕੱਢੋ ਨਾ, ਇੱਕ ਵਾਰੀ ਚੈੱਕ ਕਰ ਲਓ ਨਾ ਜਿਹੜਾ ਉਹ ਪੇਜ ਜੇ ਵਿੱਚ ਹੈਗਾ।
ਕਿਹੜਾ ਸਮਾਨ ਕਿੱਥੇ ਲੱਗਣਾ ਹੈ, ਇਹ ਇਹ ਪਤਾ ਕਰਨਾ।
ਹਾਂ
ਆਹ ਸੀਟ ਇਹਦੀ ਮਤਲਬ ਕੁਸ਼ਨ ਹੋ ਗਿਆ ਨਾ।
ਹਾਂ, ਇਹ ਪਿੱਛੇ ਕੁਐਸਚਨ ਹੈ।
ਸਭ ਤੋਂ ਪਹਿਲਾਂ ਇਹ ਲਗਾ ਕੇ ਇਦਾਂ ਲੱਗ ਜਾਣਾ,
ਇਦਾਂ ਇਦਾਂ ਲੱਗ ਜਾਣਾ ਬਸ।
ਇਦਾਂ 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 ਲਗਾ।
<laughs> ਉਹ ਵੇ ਕਿਦਾਂ ਤੰਗ ਕੰਡੀ ਦੀਦੀ ਨੂੰ।
ਚਲੋ ਇੱਕ ਵਾਰੀ ਇੰਸਟਾਲ ਕਰ ਲਈਏ, ਫਿਰ ਤੁਹਾਨੂੰ ਦਿਖਾਉਂਦੇ ਹਾਂ ਚੰਗੀ ਤਰ੍ਹਾਂ।
ਠੀਕ ਆ।
ਲੋ ਜੀ, ਇਬਾਦਤ ਜੀ ਕੁਰਸੀ ਤੇ ਬੈਠ ਗਏ। ਹੁਣ ਇੱਥੇ ਤੁਸੀਂ ਬਹਿ ਕੇ ਡਿਸ਼ਿਸ਼ ਖਾਇਆ ਕਰੋਗੇ, ਹਿੱਲਿਆ ਨਹੀਂ ਕਰੋਗੇ। ਬੈਲਟ ਵੀ ਲਾਤੀ ਟਾਈਟ ਕਰਕੇ ਮੋਟੋ। ਇਹਨੂੰ ਵਧੀਆ ਲੱਗ ਰਿਹਾ ਸੀ।
ਇਬਾਦਤ ਇਹ ਲੱਗਦਾ ਇਹਦੀ ਵਾਸਤੇ ਬਣੀ ਹੁੰਦੀ ਜਿਵੇਂ ਬੱਚੇ ਵਾਸਤੇ ਹਨਾ, ਹੈ- ਹੈਗੀ ਬੱਚੇ ਵਾਸਤੇ,
ਹਾਂ ਹੈ, ਕਹਿੰਦੇ ਇਹਦੇ ਵਾਸਤੇ ਬਣੀ ਹੋਵੇ।
ਹੈਗੀ ਬੱਚੇ ਵਾਸਤੇ, ਮਤਲਬ ਪੂਰਾ ਪ੍ਰੋਪਰ ਬੱਚਾ ਉਹਦੇ ਚ ਕਿਊਟ ਜਿਹਾ ਲੱਗਦਾ ਨਾ ਆਪਣੀ ਸ਼ੇਪ ਦਾ ਹਨਾ ਉਹਦੇ ਵਿੱਚ।
ਹਾਂ, ਸਹੀ ਗੱਲ ਹੈ ਬਿਲਕੁਲ। ਸੱਚੀ ਯਾਰ ਬਹੁਤ ਵਧੀਆ ਹੈ ਨਾ। ਕਿਰਨ ਕਿਰਨ ਫੋਟੋਆਂ ਖਿੱਚ ਰਹੇ ਨੇ, ਬਹੁਤ ਜ਼ਿਆਦਾ ਇੰਜੋਏ ਕਰ ਰਹੀ ਹੈ ਇਬਾਦਤ। ਸੱਚੀ ਆ ਬਹੁਤ ਵਧੀਆ ਚੀਜ਼ ਹੈ ਯਾਰ। ਇੱਥੇ ਬੱਚੇ ਨੂੰ ਰੋਟੀ ਬੈਠਾ ਕੇ ਖਵਾਉਣਾ ਈਜ਼ੀ ਹੋ ਜਾਂਦਾ, ਕਿਉਂਕਿ ਜਦੋਂ ਆਪਾਂ ਸਰਾਣੇ ਲਾ ਕੇ ਖਵਾਉਣ ਦੀ ਕੋਸ਼ਿਸ਼ ਕਰਦੇ ਸੀ, ਕਿਉਂਕਿ ਇੱਕ ਤਾਂ ਬੱਚੇ ਨੂੰ ਲਟਾ ਕੇ ਰੋਟੀ ਨਹੀਂ ਖਵਾਉਣੀ, ਜੋ ਸਾਨੂੰ ਸਿਆਣੇ ਨੇ ਦੱਸਿਆ ਜਾਂ ਪਤਾ ਲੱਗਦਾ, ਕਿਉਂਕਿ ਅਸੀਂ ਵੀ ਫਸਟ ਪੈਰੈਂਟਿੰਗ ਕਰ ਰਹੇ ਹਾਂ, ਤੇ ਵੀ ਕਿਵੇਂ ਖਵਾਉਣੀ ਰੋਟੀ। ਤੇ ਫਿਰ ਕੀ ਜ਼ਰੂਰੀ ਸੀ ਕਿ ਬੱਚਾ ਆਰਾਮ ਨਾਲ ਸਟੇਬਲ ਹੋ ਕੇ ਖਾਂਦਾ। ਬੈਲਟ ਬੁਲਟ ਲੱਗ ਗਈ ਆਰਾਮ ਦੇ ਨਾਲ, ਹੈ ਨਾ, ਆਰਾਮ ਨਾਲ ਇੱਥੇ ਇਬਾਦਤ ਬਹਿ ਕੇ ਖਾਣਾ ਖੁਣਾ ਆਪਣਾ ਖਾ ਸਕਦੇ, ਕਿਉਂਕਿ ਇਹਦਾ ਸੋਲਿਡ ਫੂਡ ਸਟਾਰਟ ਹੋ ਚੁੱਕਿਆ। ਇਹਦੇ ਵਿੱਚ ਇਹ ਥ੍ਰੀ ਇਨ ਵਨ ਦੇ ਟਾਇਰ ਵੀ ਲੱਗੇ ਨੇ। ਜੇ ਆਪਾਂ ਇਹ ਪੈਪ ਕੱਢ ਦਈਏ ਇਹਦੇ ਵਿੱਚੋਂ, ਆਰਾਮ ਨਾਲ ਕੱਢ ਦਈਏ, ਤੇ ਟਾਇਰਾਂ ਦੇ ਉੱਪਰ ਵੀ ਆ ਕੁਰਸੀ ਇਹਦੀ ਰੁੜ ਜਾਂਦੀ ਹੈ ਥੱਲੇ, ਆਹ ਟਰੇ ਵੀ ਨਿਕਲ ਜਾਂਦੀ ਹੈ, ਸਾਰੀ ਇਹ ਚੀਜ਼ ਅਸੈਂਬਲ ਅਲੱਗ-ਅਲੱਗ ਹੋ ਜਾਂਦੀ ਹੈ। ਤੇ ਹੁਣ ਆਪਣੀ ਮੰਮੀ ਨਾਲ ਖੇਡ ਰਹੀ ਹੈ, ਦੇਖੋ।
ਚਾ ਬੜੀ ਖੁਸ਼ ਹੁੰਦੀ ਹੈ ਨਾ ਏਦਾਂ।
ਸਹੀ ਗੱਲ ਹੈ, ਸਹੀ ਹੈ।
ਮਿੱਠੂ, ਹਾਂਜੀ ਹਾਂਜੀ, ਦੰਦ ਕਿੱਥੇ ਨੇ ਤੁਹਾਡੇ? ਦੰਦ ਕਦੋਂ ਆਉਣੇ ਨੇ?
ਉਹ ਪਿੱਛੇ ਖੜੀ ਇਹਦੀ ਕਬੂਤਰੀ ਜੀ, ਕੀ ਕਹਿੰਦੇ ਨੇ ਉਹਨੂੰ, ਪਰੀ, ਐਂਜਲ।
ਆਹੋ, ਇਹ ਭੂਈ ਲੈ ਕੇ ਆਏ, ਆਪਾਂ ਦਿਖਾਈ ਨਹੀਂ ਸੱਚ, ਪੰਮੂ ਦਿਖਾਈ ਇਹਨੂੰ।
ਚਲਾਏ ਚਲਾਈ ਪਰਮ, ਉਹਨੂੰ ਦੇਖ ਕੇ ਬੜਾ ਖੁਸ਼ ਹੁੰਦੀ ਹੈ।
ਬੜੀ ਸੋਹਣੀ ਹੈ।
ਵਧੀਆ ਚੀਜ਼ ਹੈ ਨਾ,
ਬਹੁਤ ਸੋਹਣੀ ਆ।
ਐਂਜਲ ਜੀ ਵੀ ਨਹੀਂ ਹੁੰਦੀ, ਇਹ ਵੀ ਸਾਡੀ ਐਂਜਲ ਹੈ।
ਇਹਦੀ ਭੂਆ ਇਹਦੀ ਭੂਆ ਲੈ ਕੇ ਆਈ ਸੀ ਇਹ।
ਹਾਂ।
ਬੜੀ ਕਿਉ ਬੜੀ ਵਧੀਆ, ਸੱਚੀ ਗੱਲ ਆ ਹਨਾ, ਜਦੋਂ ਘੁੰਮਦੀ ਆ, ਆਪਣੇ ਪੰਖ ਜੇ ਖਿਲਾਰ ਲੈਂਦੀ ਆ ਫਰੋਕ ਦੇ ਜਿਵੇਂ।
ਹੂੰ ਹੂੰ ਚਲੋ ਜੀ, ਹੁਣ ਇਹਨੂੰ ਸਵੇਰੇ ਰੋਟੀ ਖਵਾਉਂਦੇ ਹਾਂ, ਦੇਖਦੇ ਹਾਂ ਕਿਵੇਂ ਦਾ ਇਹ ਉਹ ਰਹਿੰਦਾ ਹੈ ਐਕਸਪੀਰੀਅੰਸ। ਆ ਇੱਥੇ ਰੱਖ ਦੇ ਸਰ, ਸੈਂਟਰ ਸੈਂਟਰ 'ਚ। ਹਾਂ, ਛੱਡ ਦੇ, ਛੱਡ ਦੇ, ਆਪੇ ਚੱਲੇਗੀ।
ਦੇਖ ਰਹੀ ਆ। ਏ ਫੜੋ ਇਹਨੂੰ। ਓਏ ਓਏ ਓਏ।
ਆਏ ਮਹਾਰਾਣੀ ਦੇ ਕਿਵੇਂ ਆਰਾਮ ਨਾਲ ਬਹਿ ਕੇ ਵੇਖ ਰਹੀ ਹੈ। ਅੱਛਾ ਜੀ,
ਪਲਟ ਨਾ ਜਾਈ, ਕੇਸਾਂ ਬੜਾ ਹੀ ਲੈਣੀ ਆ।
ਨਹੀਂ ਨਹੀਂ ਪਲਟਦੀ, ਬੈਲਟ ਲੱਗੀ ਹੋਈ ਕਿਆ ਮੰਮੀ? ਕੋਸ਼ਿਸ਼ ਤਾਂ ਪੂਰੀ ਕਰੀ, ਜਿਵੇਂ ਸਰਕਦੀ ਹੁੰਦੀ ਨਾ ਕਿ
ਹਾਂ, ਉਹ ਆਪਣੇ ਵੱਲੋਂ ਵੀ ਲੰਮੀ ਪੈ ਜਾਂਦੀ ਐ ਬੈਠੇ ਬੈਠੇ।
ਲੰਮੇ ਪੈ ਸਰਕੇ ਬੈਠੇ ਦੀ ਥੱਕ ਜਾਂਦੀ, ਲੰਮੀ ਪੈ ਜਾਂਦੀ। ਕਰ ਦੋ ਬੇਟਾ ਬੰਦ। ਹਾਂ,
ਕੋਸ਼ਿਸ਼ ਤਾਂ ਪੂਰੀ ਕਰਦੀ, ਸਹੀ ਗੱਲ ਆ। ਲੰਮੇ ਨਹੀਂ ਪਿਆ ਜਾਣਾ ਇੱਥੇ। ਲਓ ਜੀ, ਇਬਾਦਤ ਨੂੰ ਅੱਜ ਅਸੀਂ ਸਵੇਰੇ ਫੂਡ ਕਰਵਾਇਆ ਸੀ ਫੀਡਿੰਗ ਚੇਅਰ ਤੇ ਬਿਠਾ ਕੇ। ਇਹਨੇ ਬੜਾ ਇੰਜੋਏ ਕੀਤਾ। ਉਦਾਂ ਜਿੱਦਾਂ ਮੰਨ ਲਓ ਬੈਠਦੀ ਆ ਜਾਂ ਮੇਰੀ ਗੋਦੀ 'ਚ ਜਾਂ ਆਪਾਂ ਇਹਨੂੰ ਢਾਸ ਲਗਾ ਕੇ ਬਿਠਾਉਂਦੇ ਆ, ਜ਼ਿਆਦਾ ਚਿਰ ਬਹਿੰਦੀ ਨਹੀਂ ਆ, ਰੋਣ ਲੱਗ ਜਾਂਦੀ ਆ, ਫਿਰ ਉਸ ਚੱਕਰ 'ਚ ਖਾਂਦੀ ਵੀ ਨਹੀਂ ਆ ਪ੍ਰੋਪਰ। ਤੇ ਅੱਜ ਇਹਨੂੰ ਜਦੋਂ ਆਪਾਂ ਆਪਾਂ ਵੀ ਮਤਲਬ ਖਾ ਰਹੇ ਸੀ ਨਾ ਸਵੇਰੇ, ਤੇ ਇਹਨੂੰ ਵੀ ਨਾਲ ਹੀ ਬਿਠਾ ਲਿਆ ਉਸ ਟਾਈਮ ਤੇ ਤੇ ਖਵਾਉਣ ਵਾਸਤੇ, ਕਿਉਂਕਿ ਜਦੋਂ ਅਸੀਂ ਖਾਣੇ ਸਾਡੇ ਵੱਲ ਵੇਖਦੀ ਵੀ ਕੀ ਖਾ ਰਹੇ ਆ। ਤੇ ਇਸ ਕਰਕੇ ਅਸੀਂ ਵੀ ਅੱਜ ਦਾ ਫੂਡ ਨਾਲ ਹੀ ਤਿਆਰ ਕਰ ਲਿਆ ਸੀ ਤੇ ਇਹਨੇ ਖਾਦਾ। ਇਹਨੇ ਅੱਜ ਬੜਾ ਇੰਜੋਏ ਕੀਤਾ, ਬੈਠੀ ਰਹੀ ਅੱਜ ਜ਼ਿਆਦਾ ਚਿਰ ਟਿਕ ਕੇ। ਤੇ ਹੁਣ ਵੀ ਆਪਣੀ ਦੀਦੀ ਨਾਲ ਥੱਲੇ ਖੇਡ ਰਹੀ ਹੈ ਬੈਠ ਕੇ ਗੱਦੇ ਤੇ। ਤੇ ਆਪਾਂ ਵੀ ਆਪਣਾ ਹੁਣ ਲੰਚ ਵਗੈਰਾ ਕਰ ਲਿਆ ਵਾ ਤੇ ਹੁਣ ਅਸੀਂ ਥੋੜਾ ਚਿਰ ਸੌਂਦੇ ਆ, ਸ਼ਾਮ ਨੂੰ ਛਿੱਪੀ ਦੀਆਂ ਕਲਾਸਾਂ ਵੀ ਆ। ਤੇ ਬਾਕੀ ਗਰਮੀ ਬਹੁਤ ਜ਼ਿਆਦਾ। ਪਹਿਲਾਂ ਦੋ ਕੁ ਦਿਨ ਮੌਸਮ ਠੀਕ ਰਿਹਾ ਸੀ, ਮਤਲਬ ਜਿਵੇਂ ਕਿਤੇ ਬਾਰਿਸ਼ ਬੁਰਸ਼ ਪਈ ਤੇ ਥੋੜਾ ਜਿਹਾ ਵੈਦਰ ਠੀਕ ਹੋ ਗਿਆ ਸੀ ਬਾਹਰ, ਪਰ ਹੁਣ ਫੇਰ ਜਿਹੜਾ ਮਤਲਬ ਆਉਣ ਵਾਲਾ ਅੱਗੇ ਹਫਤਾ ਮੈਂ ਦੇਖ ਰਹੀ ਸੀ, ਟੈਂਪਰੇਚਰ ਚੈੱਕ ਕਰ ਰਹੀ ਸੀ, ਪੰਤਾਲੀ ਛਿਆਲੀ ਇਦਾਂ ਸੀ। ਗਰਮੀ ਕਰਕੇ ਵੀ ਕਿਤੇ ਨਹੀਂ ਆ ਜਾ ਸਕਦੇ, ਘਰੇ ਬੈਠੇ ਹੋਏ ਆ। ਤੇ ਬਾਕੀ ਜਿਵੇਂ ਕੋਵਿਡ ਦੇ ਟਾਈਮ ਤੇ ਆਪਾਂ ਘਰਾਂ ਦੇ ਵਿੱਚ ਹੁੰਦੇ ਸੀ, ਤੇ ਉਦਾਂ ਹੀ ਅਸੀਂ ਹੁਣ ਆਪਾਂ ਘਰਾਂ ਦੇ ਵਿੱਚ ਬੈਠੇ ਹੋਏ ਆ। ਘਰੇ ਖਾਓ ਪੀਓ, ਐਸ਼ ਕਰੋ, ਮੌਜ ਮਸਤੀ ਕਰੋ, ਹੋਰ ਕੁਛ ਨਹੀਂ ਹੈ।
ਖਾਓ ਪੀਓ, ਟੀਵੀ ਦੇਖੋ, ਸੋ ਜਾਓ, ਪੜ੍ਹਾ ਲਓ।
ਫੇਰ ਅਗਲੇ ਦਿਨ ਉਹੀ ਸਵੇਰ ਚੜ੍ਹਦੀ ਆ, ਚਲੋ ਗੁਰਦੁਆਰਾ ਸਾਹਿਬ ਜਾਂਦੇ ਆ, ਥੋੜਾ ਇੱਕ ਆਊਟਿੰਗ ਜੀ ਹੋ ਜਾਂਦੀ ਆ ਆਪਣੀ ਹਨਾ।
ਹੂੰ ਮਾਲ ਦਿਨ ਦੀ ਸ਼ੁਰੂਆਤ ਵਧੀਆ ਹੋ ਜਾਂਦੀ।
ਦਿਨ ਦੀ ਸ਼ੁਰੂਆਤ ਨਾਲ, ਜਿਹੜੀ ਦਿਨ ਦੀ ਸ਼ੁਰੂਆਤ ਬਹੁਤ ਵਧੀਆ ਹੁੰਦੀ ਹੈ ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ। ਵੇਖ ਲਓ, ਸਵੇਰੇ ਸਵੇਰੇ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਆ ਤੇ ਮੰਨਣਾ ਉਦੋਂ ਹੀ ਇੰਨੀ ਗਰਮੀ ਹੋਣੀ ਸ਼ੁਰੂ ਹੋ ਜਾਂਦੀ ਵੀ ਇੰਨੀ ਗਰਮੀ ਪੈ ਰਹੀ ਆ।
ਹੂੰ
ਤੇ
ਟਰਾਈ ਤਾਂ ਅਸੀਂ ਇਹੀ ਕਰਦੇ ਹਾਂ, ਗੱਡੀ ਦਾ ਏਸੀ ਸਵੇਰੇ ਸਵੇਰੇ ਬਿਲਕੁਲ ਨਹੀਂ ਚਲਾਉਂਦੇ, ਸ਼ੀਸ਼ੇ ਖੋਲ ਕੇ ਜਾਂਦੇ ਆ,
ਹਾਂ, ਜਦੋਂ ਅਸੀਂ ਸਵੇਰੇ ਗੁਰਦੁਆਰਾ ਸਾਹਿਬ ਜਾਂਦੇ ਹਾਂ, ਆਪਾਂ ਸ਼ੀਸ਼ੇ ਖੋਲ ਕੇ ਜਾਂਦੇ ਆ, ਤੇ ਕਿਉਂਕਿ ਫਰੈਸ਼ ਏਅਰ ਲੈਣੀ ਵੀ ਜ਼ਰੂਰੀ ਹੈ।
ਫਰੈਸ਼ ਏਅਰ,
ਤੇ ਬਾਕੀ ਵੀ ਹੁਣ ਘਰ ਦੇ ਵਿੱਚ ਵੀ ਅਸੀਂ ਮਤਲਬ ਇਹੋ ਹੀ ਕੋਸ਼ਿਸ਼ ਕਰਦੇ ਆ ਕਿ ਬਾਰਾਂ ਇੱਕ ਵਜੇ ਤੱਕ ਅਸੀਂ ਏਸੀ ਘਰ ਦਾ ਨਹੀਂ ਚਲਾਉਂਦੇ ਹੈਗੇ, ਉਸ ਤੋਂ ਬਾਅਦ ਹੀ ਚਲਾਉਂਦੇ ਆ ਪੱਖੇ ਥੱਲੇ।
ਕਿਉਂਕਿ ਇਮਿਊਨਿਟੀ ਖਰਾਬ ਹੋ ਜਾਂਦੀ ਏ ਫਿਰ, ਮਤਲਬ ਕੱਲ ਕਿਤੇ ਮਾੜਾ ਮੋਟਾ ਵੀ ਜਾਣਾ ਨਾ ਪੈ ਜੇ, ਫਿਰ ਔਖਾ ਹੋ ਜਾਏਗਾ।
ਹਾਂ, ਇਹ ਫਰਕ ਹੈ ਵਾ, ਫਿਰ ਔਖਾ ਹੁੰਦਾ। ਬਾਕੀ ਥੋੜਾ ਜਿਹਾ ਇਬਾਦਤ ਨੂੰ ਇਬਾਦਤ ਨੂੰ ਵੀ ਥੋੜਾ ਜਿਹਾ ਆਪਾਂ ਹੁਣ ਫੀਲ ਦਈਏ ਨਾ ਗਰਮੀ ਵਾਲਾ, ਉਹਨੂੰ ਵੀ ਥੋੜਾ ਮਜ਼ਬੂਤ ਬਣਾਉਣਾ ਇਹਨਾਂ ਚੀਜ਼ਾਂ ਕਰਕੇ।
ਹਾਂ, ਇਹਨੂੰ ਵੀ ਸਟਰੋਂਗ ਬਣਾਈਏ।
ਤੇ ਇਸ ਕਰਕੇ ਆਪਾਂ ਬਾਰਾਂ ਇੱਕ ਵਜੇ ਤੱਕ ਜਾਵਾਂ ਏਸੀ ਨਹੀਂ ਲਾਉਂਦੇ, ਡਈਆਂ ਦੋਵੇਂ ਜਣੀਆਂ ਖੇਡਣ। ਹੁਣ ਮਤਲਬ ਹੁਣ ਇਹ ਟਾਈਮ ਆ ਕਿ ਹੁਣ ਸਾਡਾ ਟਾਈਮ ਆ ਸੌਣ ਦਾ ਵੀ ਅਸੀਂ ਹੁਣ ਥੋੜਾ ਜਿਹਾ ਰੈਸਟ ਕਰਨੇ ਆ। ਤੇ ਹੁਣ ਇਹ ਜਿਹੜੀ ਮੇਮ ਆ, ਇਹ ਆਪਣੀ ਨੀਂਦ ਪੂਰੀ ਕਰ ਚੁੱਕੀ ਆ, ਤੇ ਹੁਣ ਇਹ ਮੇਮ ਪਤਾ ਨਹੀਂ ਸੌਂਦੀ ਆ ਕਿ ਨਹੀਂ ਸੌਂਦੀ। ਇਹ ਬਹੁਤ ਔਖਾ ਹੋ ਜਾਂਦਾ ਕੰਮ, ਕਿਉਂਕਿ ਸਵੇਰ ਦੇ ਉੱਠੇ ਹੋਏ ਹੁੰਦੇ ਆ, ਨੀਂਦ ਵੀ ਦੁਪਹਿਰ ਦੀ ਲੈਣੀ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ, ਪਰ ਕੰਮ ਉਲਟ ਹੋ ਜਾਂਦਾ, ਇਹ ਇਸ ਟਾਈਮ ਤੇ ਆਪਣੀ ਨੀਂਦ ਪੂਰੀ ਕਰ ਚੁੱਕੀ ਹੁੰਦੀ ਆ। ਬਾਕੀ ਮਿਲਦੇ ਆ ਹੁਣ ਆਪਾਂ ਕੱਲ ਇੱਕ ਨਵੇਂ ਵਲੌਗ 'ਚ, ਉਦੋਂ ਤੱਕ ਦੋ ਸਾਨੂੰ ਇਜਾਜ਼ਤ। ਅੱਜ ਦਾ ਵਲੌਗ ਅਸੀਂ ਇੱਥੇ ਖਤਮ ਕਰਦੇ ਆ। Bye bye.